ਇਹ ਨੇ ਜੀ ਮਾਡਰਨ ਜੱਟ, ਮਾਡਰਨ ਕਿਸਾਨ ਮੋਬਾਈਲਾਂ ਵਾਲੇ। ਆ ਦੇਖ ਲਓ, <laughs> ਮੋਬਾਈਲਾਂ ਤੇ ਖੇਤੀਬਾੜੀ ਹੋ ਰਹੀ ਹੈ। ਆਲੂ ਬੀਜੇ ਜਾ ਰਹੇ ਨੇ, ਖੇਤ ਦੇ ਵਿੱਚ ਮੌਜੂਦ ਨੇ।
ਇਹ ਜਿਹੜੇ ਤਾਂ ਜੀ ਲਾਲ ਆਲੂ ਆ, ਇਹ ਤਾਂ ਮੇਨ ਆਪਾਂ ਜਿਵੇਂ ਘਰਾਂ 'ਚ ਸਬਜ਼ੀ ਵਾਲੇ ਉਹਦੇ ਵਾਸਤੇ ਹੁੰਦੇ ਆ।
ਲਾਲ ਆਲੂ।
ਹਾਂਜੀ, ਲਾਲ ਆਲੂ। ਚਿੱਟੇ ਆਲੂ ਜਿਵੇਂ ਚਿਪਸ ਵਗੈਰਾ, ਫਿੰਗਰ ਵਗੈਰਾ ਬਣਦੀਆਂ, ਮੇਨ ਇਹਨਾਂ ਦੀ ਪੈਦਾਵਾਰ ਵੀ ਜ਼ਿਆਦਾ ਹੁੰਦੀ।
ਠੀਕ ਹੈ ਜੀ।
ਗੱਠਾਂ ਦਾ ਆਪਣੇ ਤੋਂ ਕੋਈ ਨਹੀਂ ਜੀ। ਪਹਿਲਾਂ ਜਦੋਂ ਨਵੀਆਂ ਨਵੀਆਂ ਮਸ਼ੀਨਾਂ ਆਈਆਂ ਸੀ, ਉਦੋਂ 1500, 2000 ਰੁਪਈਆ ਮਸ਼ੀਨ ਵਾਲੇ ਵਸੂਲ ਕਰਦੇ ਸੀ ਕਿਸਾਨ ਤੋਂ, ਪ੍ਰਤੀ ਏਕੜ।
ਕਿਸਾਨ। ਪ੍ਰਤੀ ਏਕੜ, ਹਾਂਜੀ।
ਤੇ ਹੁਣ ਤਾਂ ਬਿਲਕੁਲ ਫ੍ਰੀ ਹੈ ਜੀ, ਕੁਛ ਨਹੀਂ ਹੁਣ ਤਾਂ ਲੈਂਦੇ। ਆਪਣੇ ਕਿਸਾਨਾਂ ਨੂੰ ਇਹ ਬੜੀ ਹੁੰਦੀ ਆ ਵੀ ਪਤਾ ਨਹੀਂ ਆਪਣੇ ਕੋਈ ਪਿੱਛੇ ਕੋਈ ਲੱਗਾ, ਜਲਦੀ ਕਰ ਲਓ, ਜਲਦੀ ਕਰ ਲਓ। ਥੋੜ੍ਹਾ ਆਰਾਮ ਨਾਲ, ਜਦੋਂ ਆਪਾਂ ਗਰਮੀ ਦੇ ਵਿੱਚ ਕਣਕ ਦੀ ਬਿਜਾਈ ਕਰਦੇ ਹਾਂ ਨਾ, ਵੱਧ ਗਰਮੀ ਦੇ ਵਿੱਚ, ਉਦੋਂ ਸੁੰਡੀ ਤਾਂ ਪੈਣਾ ਹੀ ਪੈਣਾ। ਲੇਟ ਬਿਜਾਈ, ਆਪਾਂ ਲੇਟ ਝੋਨਾ ਲਾਵਾਂਗੇ।
ਜੀ।
100 ਗੱਟੇ ਦੇ ਪ੍ਰਤੀ ਏਕੜ ਤੁਸੀਂ ਕੱਢ ਸਕਦੇ ਹੋ, 100 ਗੱਟਾ ਪ੍ਰਤੀ ਏਕੜ।
ਜੀ।
ਹੁਣ ਐਰਕੀ ਝੋਨਾ ਸਾਰਿਆਂ ਨੇ ਜਿਵੇਂ ਸਰਕਾਰ ਨੇ ਕਈਆਂ ਜ਼ਿਲ੍ਹਿਆਂ 'ਚ ਕਹਿ ਤਾ ਵੀ ਪਹਿਲੀ ਤਰੀਕ ਤੋਂ ਲਾ ਦਿਓ।
ਜੀ।
ਉਹ ਸਾਰਾ 60-65 ਗੱਟੇ ਰਹਿ ਗਿਆ ਜੀ ਕਿੱਲੇ ਦੀ ਔਸਤ।
ਅੱਗ ਲਾਈਏ ਤੇ ਸਾਡਾ ਜਿਹੜਾ ਆਰਗੈਨਿਕ ਸੜ ਜਾਂਦਾ ਹੈਗਾ, ਸਾਡੇ ਜਿਹੜੇ ਹੈਗੇ ਆ ਗੰਡੋਏ ਸੜ ਜਾਂਦੇ ਆ, ਆਰਗੈਨਿਜ਼ਮ ਸੜ ਜਾਂਦੇ ਆ ਸਾਰੇ, ਤੇ ਉਹਦੇ ਨਾਲ ਧਰਤੀ ਜਿਹੜੀ ਹੈਗੀ ਆ ਬੰਜਰ ਹੋਣ ਵਾਲੇ ਪਾਸੇ ਜਾਂਦੀ ਹੈ। ਹੈਗੇ ਜਿਹੜੇ ਉਹਨਾਂ ਕੀੜਿਆਂ ਨੂੰ, ਦੁਸ਼ਮਣ ਕੀੜਿਆਂ ਨੂੰ ਖਾਂਦੇ ਹੈਗੇ, ਉਹ ਵੀ ਖਤਮ ਹੋ ਜਾਂਦੇ ਹੈਗੇ ਆ। ਤੇ ਇਸ ਕਰਕੇ ਸਾਡਾ ਜ਼ਮੀਨ ਦਾ ਵੀ ਨੁਕਸਾਨ ਹੁੰਦਾ, ਸਾਡੀ ਫਸਲ ਦਾ ਵੀ ਨੁਕਸਾਨ ਹੁੰਦਾ, ਸਾਡੇ ਲੋਕਾਂ ਦੀ ਸਿਹਤ ਦਾ ਵੀ ਨੁਕਸਾਨ ਹੁੰਦਾ।
ਜੀ।
ਜਿਹੜੇ ਛੋਟੇ ਜ਼ਿਮੀਂਦਾਰ ਹੈਗੇ ਆ, ਇਹ ਸੰਦ ਭਾਲਦੇ ਹੈਗੇ ਆ।
ਠੀਕ ਹੈ ਜੀ।
ਖੇਤੀ ਉਹਨਾਂ ਦੇ ਵਾਸਤੇ ਮਜਬੂਰੀ ਆ ਸਰਕਾਰ ਨੂੰ, ਜਿਹੜੀਆਂ ਸੁਸਾਇਟੀਆਂ ਦੇ ਵਿੱਚ ਸੰਦ ਦੇਣੇ ਪੈਂਦੇ ਆ। ਇੱਥੇ ਫੁੱਲ ਲਾਏ, ਬਾਜ਼ਾਰੋਂ ਲਿਆ ਕੇ ਨਹੀਂ ਲਾਏ। ਆਹਾ।
ਅੱਛਾ।
ਇੱਥੋਂ ਕੱਟ ਕੇ, ਅੱਛਾ, ਇੱਥੋਂ ਕੱਟ ਕੇ ਲਾਏ ਆ ਤੇ ਸਾਰੇ ਹੋ ਜਾਣੇ ਆ ਇਹ। ਹਾਂ, ਇੱਥੇ ਗਾਜਰ ਲਾਤੀ ਆ ਵੇਖ, ਇੱਥੇ, ਇੱਧਰ ਗੰਢੇ ਲਾਤੇ, ਇੱਧਰ ਸਾਰੇ ਗਾਜਰ ਲਾਤੀ, ਉਹ ਮੂਲੀ ਲਾਤੀ ਇੱਧਰ।
ਦੋਸਤੋ, ਸਾਡੇ ਨਾਲ ਮੌਜੂਦ ਨੇ ਗੁਰਪ੍ਰੀਤ ਸਿੰਘ ਭੁੱਲਰ, ਭੁੱਲਰ ਫੈਮਿਲੀ ਦੇ ਵਿੱਚੋਂ ਨੇ। ਇਹ ਪਰਿਵਾਰ ਰਾਜਨੀਤਿਕ ਪਰਿਵਾਰ, ਰਾਜਨੀਤੀ ਦੇ ਵਿੱਚ ਵੀ ਸ਼ੌਂਕ ਰੱਖਦਾ, ਰਾਜਨੀਤੀ ਦੇ ਵਿੱਚ ਵੀ ਪੈਰ ਰੱਖਦੇ ਨੇ, ਸਮਾਜ ਸੇਵੀ ਵੀ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਇਹ ਖੇਤੀਬਾੜੀ ਦੇ ਨਾਲ ਸੰਬੰਧਿਤ ਜ਼ਿਮੀਂਦਾਰ ਨੇ। ਜਿਸ ਤਰ੍ਹਾਂ ਅੱਜ ਕੱਲ੍ਹ ਬਹੁਤ ਸਾਰੀਆਂ ਕਿਸਾਨ ਯੂਨੀਅਨਾਂ ਜਾਂ ਸਾਡੇ ਆਮ ਜਿਹੜੇ Punjabi ਲੋਕ ਆ, ਬਹੁਤ ਜ਼ੋਰ ਲਾ ਰਹੇ ਨੇ ਕਿ ਕਿਸਾਨੀ ਜਿਹੜੀ ਹੈਗੀ ਹੈ ਉਹਦੇ ਵਿੱਚ ਮਾਰ ਪੈਂਦੀ ਹੈ, ਸਾਨੂੰ ਅੱਗ ਲਾਉਣੀ ਮਜਬੂਰੀ ਬਣੀ ਹੋਈ ਹੈ ਕਿਉਂਕਿ ਸਾਡਾ ਪੈਸਾ ਪੂਰਾ ਨਹੀਂ ਹੁੰਦਾ ਜਾਂ ਸਾਡਾ ਖਰਚਾ ਬਹੁਤ ਹੁੰਦਾ। ਇਹ ਵੀਰ ਹੋਣੀ ਕਹਿੰਦੇ ਕਿ ਸਾਨੂੰ ਪਿਛਲੇ 4 ਸਾਲ ਹੋ ਗਏ ਨੇ ਅਸੀਂ ਅੱਗ ਨਹੀਂ ਲਾ ਕੇ ਵੇਖੀ। ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਨੇ ਇਹਦਾ ਕੀ ਹੱਲ ਕੱਢਿਆ, ਕਿਵੇਂ ਕੀਤਾ। ਗੁਰਪ੍ਰੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਉਣ ਦਾ।
ਜੀ।
ਹੁਕਮ ਜੀ।
ਗੁਰਪ੍ਰੀਤ ਜੀ, ਤੁਸੀਂ ਦੱਸਿਆ ਕਿ ਪਿਛਲੇ 4 ਸਾਲ ਤੋਂ ਤੁਸੀਂ ਅੱਗ ਨਹੀਂ ਲਾ ਰਹੇ, ਸਿੱਧੀ ਬਿਜਾਈ ਕਰ ਰਹੇ ਹੋ।
ਬਿਲਕੁਲ ਜੀ, ਸਹੀ ਗੱਲ।
ਜਿਹੜਾ ਅੱਗ ਲਾਉਣ ਦਾ ਜਿਹੜਾ ਕਿਸਾਨ ਯੂਨੀਅਨਾਂ ਵੀ ਕਹਿ ਰਹੀਆਂ ਜਾਂ ਹਰ ਇੱਕ ਕਿਸਾਨ ਕਹਿ ਰਿਹਾ ਕਿ ਸਾਡਾ ਅੱਗ ਲਾਏ ਤੋਂ ਬਿਨਾਂ ਸਰਦਾ ਨਹੀਂ, ਤੁਹਾਡਾ ਕਿਵੇਂ ਸਰਦਾ?
ਜੀ।
ਤੁਸੀਂ ਉਹਦਾ ਕੀ ਕਰਦੇ ਹੋ ਪਰਾਲੀ ਦਾ?
ਪਰਾਲੀ ਦਾ ਇਸ ਤਰ੍ਹਾਂ ਜੀ, ਆਪਣੇ ਨਾਲ ਸਭ ਤੋਂ ਸੌਖਾ ਤੇ ਸਰਲ ਉਪਾਅ ਦਾ ਇਹੀ ਆ, ਜਿਹੜੀਆਂ ਆਪਣਾ ਗੱਠਾਂ ਬਣਾਉਂਦੀਆਂ ਮਸ਼ੀਨਾਂ ਆਈਆਂ ਪਰ ਪੰਜਾਬ 'ਚ ਹਾਲੇ ਕਿ ਬਹੁਤ ਥੋੜ੍ਹੀਆਂ ਏ, ਪਰ ਆਈਆਂ ਜ਼ਰੂਰ ਆ।
ਜੀ,
ਗੌਰਮੈਂਟ ਵੱਧ ਤੋਂ ਵੱਧ ਜੇ ਹੋਰ ਮਸ਼ੀਨਾਂ ਵੀ ਮਤਲਬ ਦਿੰਦੀ ਆ ਕਿਸਾਨਾਂ ਨੂੰ, ਜਾਂ ਇੱਕ ਪਿੰਡ ਦੇ ਵਿੱਚ ਮੰਨ ਲਓ ਕੋਈ ਇੱਕ ਅੱਧੀ ਮਸ਼ੀਨ ਆ ਜਾਂਦੀ ਆ, ਤੇ ਮੇਰਾ ਖਿਆਲ ਆ ਵੀ ਕੋਈ ਕਿਸਾਨ ਮਤਲਬ ਨਹੀਂ ਅੱਗ ਲਾਉਣ ਦੀ ਤਾਂ ਦੂਰ ਦੀ ਗੱਲ, ਅੱਗ ਦੇ ਮਤਲਬ ਸੋਚ ਹੀ ਨਹੀਂ ਸਕਦਾ ਉਹ, ਕਿਉਂਕਿ ਮਸ਼ੀਨਾਂ ਨਾਲ ਇੰਨਾ ਵਾ ਵੀ ਉਹ ਗੱਠਾਂ ਬਣਾ ਦਿੰਦੀਆਂ।
ਜੀ।
ਆਪਾਂ ਸਿਰਫ ਬੁੱਥੇ ਆਪਾਂ ਵੱਢ ਕੇ ਮਤਲਬ ਮਸ਼ੀਨ ਵਾਲੇ ਨੂੰ ਦੇ ਦੇਣੇ ਆ, ਆਪਣਾ ਕੋਈ ਕੰਮ ਨਹੀਂ, ਇੱਕ 500 ਰੁਪਈਆ ਲੱਗਦਾ, ਬਾਕੀ ਸਾਰਾ ਕੰਮ ਉਹਨਾਂ ਦਾ।
ਜੀ, ਅੱਛਾ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਆਪਾਂ ਆਪਣਾ ਸੁਪਰ ਸੀਡਰ ਆ, ਚਾਹੇ ਤੁਸੀਂ ਵੈਸੇ ਹੀ ਤਵੀਆਂ ਨਾਲ ਵਾਹ ਲਓ, ਹਲ ਮਾਰ ਲਓ, ਦੋ ਵਾਰੀ ਤਵੀਆਂ ਵਾਹ ਲਓ, ਸੁਹਾਗਾ ਮਾਰ ਲਓ, 1000-1200 ਰੁਪਏ ਦਾ ਖਰਚਾ ਆਊਗਾ ਜੀ ਕਿੱਲੇ 'ਤੇ, ਇੰਨਾ ਤਾਂ ਆਉਣਾ ਹੀ ਆਉਣਾ ਇਸ ਤੋਂ।
ਬਸ ਅੱਛਾ।
ਹਾਂਜੀ,
ਇਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਇੰਨਾ ਕੁ ਤਾਂ ਜਾਇਜ਼ ਵੀ ਹੈ, ਜਾਇਜ਼ ਵੀ ਹੈ।
ਜਾਇਜ਼ ਹੈ ਜੀ, ਬਿਲਕੁਲ ਬਿਲਕੁਲ ਜੀ। ਜੀ
ਜਿਹੜਾ ਤੁਸੀਂ ਗੱਠਾਂ ਦੀ ਗੱਲ ਕੀਤੀ ਹੈ, ਗੱਠਾਂ ਤੇ ਖਰਚਾ ਕਿੱਲੇ ਦਾ ਕਿੰਨਾ ਕੁ ਆ ਜਾਂਦਾ?
ਜੀ ਜੀ ਗੱਠਾਂ ਦਾ ਆਪਣੇ ਤੋਂ ਕੋਈ ਨਹੀਂ ਜੀ। ਪਹਿਲਾਂ ਜਦੋਂ ਨਵੀਆਂ ਨਵੀਆਂ ਮਸ਼ੀਨਾਂ ਆਈਆਂ ਸੀ, ਉਦੋਂ 1500 2000 ਰੁਪਈਆ ਮਸ਼ੀਨ ਵਾਲੇ ਵਸੂਲ ਕਰਦੇ ਸੀ ਕਿਸਾਨ ਤੋਂ ਪ੍ਰਤੀ ਏਕੜ, ਤੇ ਹੁਣ ਤਾਂ ਬਿਲਕੁਲ ਫ੍ਰੀ ਆ ਜੀ, ਕੁਛ ਨਹੀਂ ਹੁਣ ਤਾਂ ਲੈਂਦੇ।
ਕਿਸਾਨ ਪ੍ਰਤੀ ਏਕੜ? ਹਾਂਜੀ, ਫ੍ਰੀ ਹੈ। ਤੁਸੀਂ ਸਿਰਫ ਉਹਨਾਂ ਨੂੰ ਇਹ ਕਹਿਣਾ ਵੀ ਇਹ ਸਾਡਾ ਖੇਤ ਹੈ
ਅਸੀਂ ਤਾਂ ਬਸ ਉਹਨਾਂ ਨੂੰ ਇਹ ਬੁੱਥੇ ਅੱਗੋਂ ਵੱਢ ਕੇ ਕਹੀਦਾ ਇਹੋ ਜਿਹੇ ਵੀ ਮਤਲਬ ਸਾਡੇ ਜਿਵੇਂ ਸਾਡੇ ਕੋਲ ਜਲਦੀ ਅਸੀਂ ਕਹਿੰਦੇ ਵੀ ਅਸੀਂ ਬੁੱਥੇ ਵੱਢ ਦਿੰਦੇ ਆ, ਪਰ ਕਈ ਤਾਂ ਉਹ ਕਹਿੰਦੇ ਵੀ ਅਸੀਂ ਸਾਰਾ ਕੁਝ ਆਪੇ ਕਰ ਲਾਂਗੇ।
ਜੀ। ਠੀਕ ਹੈ ਜੀ,
ਜਿਵੇਂ ਹੇਮਕੁੰਟ ਸਕੂਲ ਵਾਲੇ ਇਹਨਾਂ ਨੇ ਮਤਲਬ ਮਸ਼ੀਨ ਲਈ ਆ ਸਾਡੇ ਤਕਰੀਬਨ, ਹਾਂ ਜੀ, ਸਰਦਾਰ ਕੁਲਵੰਤ ਸਿੰਘ ਸੰਧੂ ਜੀ ਉਹਨਾਂ ਨੇ, ਇਹਨਾਂ ਦਾ ਭਤੀਜਾ ਹਰਮੰਦਰ ਵੀਰ ਕੰਮ ਕਰਦਾ, ਉਹ ਸਾਰਾ ਰੇਖ ਦੇਖ ਉਹਦੀ ਹੇਠ ਹੀ ਸਾਰਾ ਕੁਝ ਹੁੰਦਾ, ਤੇ ਉਹ ਮਤਲਬ ਸਾਰਾ ਕੁਝ ਆਪ ਹੀ ਕਰਦੇ ਆ ਜੀ।
ਅੱਛਾ ਜੀ, ਕੁਲਵੰਤ ਸਿੰਘ ਜੀ ਉਹਨਾਂ ਨੇ ਜੀ ਜੀ, ਠੀਕ ਹੈ ਜੀ।
ਅਸੀਂ ਤਾਂ ਉਹਨਾਂ ਨੂੰ ਪੈਲੀ ਦੱਸ ਦਿੰਦੇ ਆ, ਆਪਣੀ ਪੈਲੀ ਆ ਤੇ ਆਪ ਕਰ ਲਓ, ਤੇ ਸਾਨੂੰ ਪੈਲੀ ਵਿਹਲੀ ਕਰ ਦਿੰਦੇ ਆ।
ਇਹ ਇੰਨੀ ਪੈਲੀ ਆ, ਅੱਛਾ ਲੈ
ਅਸੀਂ ਪਿੱਛੋਂ ਆਦੇ ਸੁਪਰ ਸੀਡਰ ਨਾਲ ਆ, ਸਾਡਾ ਆਪਣਾ ਸਾਰਾ ਕੁਝ ਆ, ਤੇ 800 ਰੁਪਈਆ ਤੋਂ 800 ਤੋਂ 1000 ਲਾ ਲਓ, ਖਰਚਾ ਕਿੱਲੇ ਦਾ ਇਹੀ ਹੈ ਜੀ।
ਠੀਕ ਹੈ।
ਅੱਗ ਅਸੀਂ ਲਾਉਂਦੇ ਨਹੀਂ।
ਅੱਗ ਤੁਸੀਂ ਲਾਉਂਦੇ?
ਨਹੀਂ, ਬਿਲਕੁਲ ਨਹੀਂ।
ਤੇ ਇਹਦੇ ਨਾਲ ਤੁਹਾਨੂੰ ਕੋਈ ਰੇਹ ਸਪਰੇਅ ਦਾ ਵੀ ਫਰਕ ਪੈਂਦਾ ਵੀ ਘੱਟ ਪਾਉਣੀ ਪੈਂਦੀ ਜਾਂ ਵੱਧ ਪਾਉਣੀ ਪੈਂਦੀ?
ਹਾਂਜੀ, ਰੇਹ ਸਪਰੇਅ ਦਾ ਇਸ ਤਰ੍ਹਾਂ ਜੀ, ਜਿਵੇਂ ਹੁਣ ਆਪਾਂ ਪਰਾਲੀ ਚਲੋ ਰਹਿ ਗਈ ਆ, ਵਿੱਚੇ ਹੀ ਸੁਪਰ ਸੀਡਰ ਵਾਹ ਦਿੰਦਾ, ਉਹਦੇ ਨਾਲ ਖਾਦ ਦਾ ਤਾਂ ਫਰਕ ਪੈਂਦਾ ਹੀ ਪੈਂਦਾ ਜੀ।
ਠੀਕ ਹੈ। ਠੀਕ ਹੈ ਜੀ।
ਬਿਲਕੁਲ ਪੈਂਦਾ, ਖਾਦ ਆਪਾਂ ਨੂੰ ਘੱਟ ਪਾਉਣੀ ਪੈਂਦੀ ਹੈ।
ਘੱਟ ਪਾਉਣੀ ਪੈਂਦੀ।
ਬਿਲਕੁਲ।
ਇੱਕ ਜਿਹੜਾ ਨਾ ਵੇਖਣ ਸੁਣਨ ਨੂੰ ਮਿਲਦਾ ਕਿ ਪਿਛਲੇ ਸਾਲ ਜਦੋਂ ਬਿਜਾਈ ਕੀਤੀ ਸੀਗੀ, ਡਾਇਰੈਕਟ ਬਿਜਾਈ ਕੀਤੀ ਸੀ, ਤੇ ਉਸ ਤੋਂ ਬਾਅਦ ਵਿੱਚ ਇੱਕ ਆਇਆ ਸੀਗਾ ਕਿ ਭਾਈ ਇਹਨੂੰ ਸੁੰਡੀ ਬੜੀ ਪੈ ਗਈ ਹੈ, ਵੀ ਕਣਕ ਪੂਰੀ ਉੱਗ ਨਹੀਂ ਰਹੀ ਵੀ ਜਿਹੜੀ ਪਰਾਲੀ ਦੇ ਵਿੱਚ ਬੀਜੀ ਗਈ।
ਜੀ। ਜੀ।
ਕੋਈ ਇਹੋ ਜਿਹਾ ਕਾਰਨ ਬਣਦਾ, ਉਹਦਾ ਕੀ ਕਾਰਨ ਹੋ ਸਕਦਾ ਹੈ?
ਸੁੰਡੀ ਦਾ ਇੱਕ ਮੇਨ ਇਹ ਕਾਰਨ ਆ ਵੀ ਜਦੋਂ ਆਪਾਂ ਨਾ ਇੱਕ ਆਪਣੇ ਕਿਸਾਨਾਂ ਨੂੰ ਇਹ ਬੜੀ ਹੁੰਦੀ ਆ ਵੀ ਪਤਾ ਨਹੀਂ ਆਪਣੇ ਕੋਈ ਪਿੱਛੇ ਕੋਈ ਲੱਗਾ, ਜਲਦੀ ਕਰ ਲਓ, ਜਲਦੀ ਕਰ ਲਓ।
ਜੀ।
ਥੋੜ੍ਹਾ ਆਰਾਮ ਨਾਲ ਜਦੋਂ ਆਪਾਂ ਗਰਮੀ ਦੇ ਵਿੱਚ ਕਣਕ ਦੀ ਬਿਜਾਈ ਕਰਦੇ ਹਾਂ ਨਾ, ਵੱਧ ਗਰਮੀ ਦੇ ਵਿੱਚ, ਉਦੋਂ ਸੁੰਡੀ ਤਾਂ ਪੈਣਾ ਹੀ ਪੈਣਾ ਹੈ।
ਠੀਕ ਹੈ। ਹੀਟ ਜ਼ਿਆਦਾ ਹੋਣੀ
ਥੋੜ੍ਹਾ ਜਿਹਾ ਠੰਡ ਆਉਣ ਦਾ ਮਤਲਬ, ਜਿਵੇਂ ਹੁਣ ਠੰਡ ਦਾ ਸਮਾਂ ਚੱਲ ਰਿਹਾ, ਹੁਣ ਬਿਜਾਈ ਕਰੋ।
ਜੀ।
ਅਸੀਂ ਅਜੇ ਹੁਣ ਹੀ ਸ਼ੁਰੂ ਕੀਤੀ ਹੈ, 2-3 ਦਿਨ ਹੀ ਹੋਏ ਆ, ਮਤਲਬ ਨਹੀਂ ਸੁੰਡੀ ਪੈ ਕੇ ਦਿਖਾਵੇ, ਬਿਲਕੁਲ ਨਹੀਂ ਪਊ।
ਬਿਲਕੁਲ ਬਿਲਕੁਲ ਬਿਲਕੁਲ। ਇਹਦਾ ਆਪਾਂ ਇਹ ਵੀ ਕਹਿ ਸਕਦੇ ਹਾਂ ਗੁਰਪ੍ਰੀਤ ਸਿੰਘ ਜੀ, ਜਿਵੇਂ ਜਦੋਂ ਸਾਡੇ ਸਮੇਂ ਸੀਗੇ ਉਦੋਂ ਇਹ ਨਵੰਬਰ ਦੇ ਵਿੱਚ ਹੀ, ਨਵੰਬਰ ਦਸੰਬਰ ਦੇ ਵਿੱਚ ਬਿਜਾਈ ਹੁੰਦੀ ਸੀ, ਨਵੰਬਰ ਦੇ ਐਂਡ ਤੇ ਚਲਾ ਜਾਂਦਾ ਹੁੰਦਾ ਸੀ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਉਦੋਂ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਬਹੁਤ ਐਡਵਾਂਸ ਹੋ ਗਿਆ। ਹੁਣ ਕੁਦਰਤੀ ਇਹ ਤੁਹਾਡੀ ਗੱਲ ਸਿਆਣੀ ਹੈ ਕਿ ਜੇ ਗਰਮੀ ਦੇ ਵਿੱਚ ਕਰਾਂਗੇ ਤਾਂ ਉਹਦਾ ਨੁਕਸਾਨ ਵੀ ਹੋਏ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਹੁਣ ਜਿਹੜੀ ਤੁਸੀਂ ਬਿਜਾਈ ਕਰ ਰਹੇ ਹੋ, ਜਿਵੇਂ ਹੁਣ ਪਿੱਛੇ ਜੇ ਰੌਲਾ ਪਿਆ ਸੀਗਾ ਕਿ ਭਾਈ ਜਿਹੜੀ ਲੇਟ ਬਿਜਾਈ ਹੁੰਦੀ ਹੈ ਉਹ ਪੂਰਾ ਝਾੜ ਨਹੀਂ ਦਿੰਦੀ, ਕੋਈ ਇਸ ਤਰ੍ਹਾਂ ਦਾ ਕੋਈ ਕਾਰਨ ਬਣਦਾ?
ਨਾ ਜੀ ਨਾ, ਲੇਟ ਬਿਜਾਈ ਆਪਾਂ ਲੇਟ ਝੋਨਾ ਲਾਵਾਂਗੇ, 100 ਗੱਟੇ ਦੇ ਪ੍ਰਤੀ ਏਕੜ ਤੁਸੀਂ ਕੱਢ ਸਕਦੇ ਹੋ, 100 ਗੱਟਾ ਪ੍ਰਤੀ ਏਕੜ।
ਜੀ ਜੀ
ਹੁਣ ਐਰਕੀ ਝੋਨਾ ਸਾਰਿਆਂ ਨੇ ਜਿਵੇਂ ਸਰਕਾਰ ਨੇ ਕਈਆਂ ਜ਼ਿਲ੍ਹਿਆਂ 'ਚ ਕਹਿ ਤਾ ਵੀ ਪਹਿਲੀ ਤਰੀਕ ਤੋਂ ਲਾ ਦਿਓ, ਉਹ ਸਾਰਾ 60-65 ਗੱਟੇ ਰਹਿ ਗਿਆ ਜੀ, ਕਿੱਲੇ ਦੀ ਔਸਤ ਰਹਿ ਗਈ ਹੈ ਜੀ।
ਜੀ। ਅੱਛਾ
ਮੈਂ ਇਹੀ ਬਾਰ-ਬਾਰ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਵੀ ਜਿਹੜੀ ਬਿਜਾਈ ਆਪਾਂ ਝੋਨੇ ਦੀ ਵੀ ਆਣਾ, ਲੇਟ ਕਰੋ, 15 ਆਪਣਾ ਜੂਨ ਤੋਂ ਆਪਾਂ ਉਹਨੂੰ ਬਾਅਦ ਸ਼ੁਰੂ ਕਰੀਏ।
ਜੀ ਜੀ। ਇਹਦੇ ਵਿੱਚ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਸਾਡੇ ਪਿਓ ਦਾਦੇ ਕਰਦੇ ਸੀ, ਉਹ ਸਮਾਂ ਹੁੰਦਾ ਸੀ, ਇਹਨੂੰ ਸਮੇਂ ਤੇ ਬੀਜਾਂਗੇ ਤੇ ਝਾੜ ਵੀ ਜ਼ਿਆਦਾ ਮਿਲੂਗੀ, ਸਾਨੂੰ ਮਿਹਨਤ ਵੀ ਘੱਟ ਕਰਨੀ ਪਊਗੀ, ਸਾਨੂੰ ਖਰਚਾ ਵੀ ਘੱਟ ਕਰਨਾ ਪਊਗਾ।
ਹਾਂਜੀ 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 ਹਾਂਜੀ, ਸਮਾਂ ਹੁੰਦਾ ਸੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਝਾੜ ਵੀ ਜ਼ਿਆਦਾ ਮਿਲੂਗਾ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਜੀ ਜੀ ਜੀ।
ਗੁਰਪ੍ਰੀਤ ਸਿੰਘ ਜੀ, ਤੁਸੀਂ ਪਿਛਲੇ 4 ਸਾਲ ਤੋਂ ਜਿਹੜਾ ਹੈਗਾ ਉਹ ਨਹੀਂ ਅੱਗ ਲਾ ਰਹੇ।
ਹਾਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਲਾਈ ਜੀ।
ਇਹਦੇ ਨਾਲ ਜਿਹੜਾ ਤੁਹਾਡੀ ਫਸਲ ਹੁੰਦੀ ਹੈ, ਜਿਹੜੀ ਆਪਾਂ ਪੈਦਾਵਾਰ ਕਰਦੇ ਹਾਂ, ਆਮ ਜ਼ਿਆਦਾਤਰ ਕੀ ਹੁੰਦਾ ਕਿ ਸਾਡੇ ਜਿਹੜੇ ਜ਼ਿਮੀਂਦਾਰ ਆ ਉਹ ਜਿਹੜੀ ਖਾਣ ਵਾਸਤੇ ਪਾਸਿਓਂ ਲੈ ਕੇ ਆਉਂਦੇ ਨੇ, ਜਿਹਨੂੰ ਔਰਗੈਨਿਕ ਕਿਹਾ ਜਾਂਦਾ, ਤੇ ਜਿਹੜੀ ਆਪਦੀ ਬਿਜਾਈ ਕੀਤੀ ਹੁੰਦੀ ਉਹ ਸਾਰੀ ਮੰਡੀ 'ਚ ਵਿੱਚ ਵੇਚ ਦਿੰਦੇ।
ਜੀ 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 ਜੀ
ਤੁਸੀਂ ਜਿਹੜਾ ਘਰੇ ਆਟਾ ਖਾਂਦੇ ਹੋ ਉਹ ਘਰੋਂ ਇਸੇ ਕਣਕ ਦਾ?
ਜੀ, ਇਸੇ ਕਣਕ ਦਾ ਖਾਂਦੇ ਆ ਜੀ, ਬਿਲਕੁਲ, ਕੋਈ ਪਾਸਿਓਂ ਕਿਤੋਂ ਨਹੀਂ, ਕੋਈ ਆਪਣੀ ਕਣਕ ਦਾ ਖਾਈਏ।
ਠੀਕ ਹੈ, ਆਪਣੀ ਕਣਕ ਦਾ, ਯਾਨੀ ਕਿ ਆਪਾਂ ਨੂੰ ਪਤਾ ਹੈ ਕਿ ਇਹਦੇ ਵਿੱਚ ਕੀ ਹੈ।
ਹਾਂਜੀ, ਬਿਲਕੁਲ। ਅਸੀਂ ਹਰ ਵਾਰੀ ਜਿਵੇਂ ਆਪਾਂ ਤੁਸੀਂ ਇਹ ਨਾ ਸਾੜੋ, ਜਿਵੇਂ ਆਪਾਂ ਨਾੜ ਵਿੱਚ ਵਾਹੀ ਜਾਂਦੇ ਹਾਂ ਜਾਂ ਕੋਈ ਵੀ ਪਰਾਲੀ ਵਗੈਰਾ ਆਪਾਂ ਵਿੱਚੇ ਸਾਰਾ ਕੁਝ ਕਰਦੇ ਹਾਂ, ਵੈਸੇ ਹੀ ਆਪਾਂ ਨੂੰ ਝਾੜ ਵੈਸੇ ਹੀ ਜ਼ਿਆਦਾ ਆਉਣਾ, ਖਾਦ ਆਪਣੀ ਘੱਟ ਜਾਣੀ ਹੈ ਜੀ।
ਜੀ ਠੀਕ ਹੈ, ਠੀਕ ਹੈ।
ਹਾਂਜੀ,
ਸੋ ਦੋਸਤੋ, ਜਿਸ ਤਰ੍ਹਾਂ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਨੇ ਵੀ ਇਹੀ ਗੱਲ ਜ਼ੋਰ ਦੇ ਕੇ ਕਹੀ ਹੈ, ਉਹ ਕਹਿੰਦੇ ਕਿ ਜੇ ਅਸੀਂ ਅੱਗ ਨਹੀਂ ਲਾਉਂਦੇ ਤਾਂ ਸਾਡੇ ਮਿੱਤਰ ਕੀੜੇ ਸਾਡੇ ਬਚੇ ਰਹਿੰਦੇ ਨੇ, ਉਹਦੇ ਕਰਕੇ ਸਾਨੂੰ ਜਿਹੜੀ ਹੈਗੀ ਪੈਦਾਵਾਰ ਵੀ ਵੱਧ ਮਿਲਦੀ ਹੈ ਔਰ ਸਾਨੂੰ ਰੇਹ ਸਪਰੇਅ ਦਾ ਵੀ ਜਿਹੜਾ ਖਰਚਾ ਉਹ ਘੱਟ ਜਾਂਦਾ ਹੈ।
ਬਿਲਕੁਲ।
ਧੰਨਵਾਦ ਜੀ। ਸਾਡੇ ਨਾਲ ਮੌਜੂਦ ਨੇ ਜੀ ਅਮਨਿੰਦਰ ਸਿੰਘ ਭੁੱਲਰ, ਜਿਹੜੇ ਇਸ ਵਕਤ ਆਲੂਆਂ ਦੀ ਬਿਜਾਈ ਕਰ ਰਹੇ ਨੇ, ਤੇ ਆਪਾਂ ਉਹਨਾਂ ਤੋਂ ਜਾਣਦੇ ਹਾਂ। ਅਮਨਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਮਨਿੰਦਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਆਲੂ ਬੀਜ ਰਹੇ ਹੋ ਇਹ ਜਿਹੜੀ ਜ਼ਮੀਨ ਤਿਆਰ ਕੀਤੀ ਹੈ ਇਹਦੇ ਵਿੱਚ ਕੁਦਰਤੀ ਹੈ ਕਿ ਪਹਿਲਾਂ ਝੋਨਾ ਲੱਗਾ ਹੋਊ?
ਜੀ। ਜੀ, ਬਿਲਕੁਲ ਜੀ।
ਝੋਨਾ ਵੱਢਿਆ ਤੁਸੀਂ ਉਹਦੀ ਪਰਾਲੀ ਨੂੰ ਅੱਗ ਲਾਈ?
ਜੀ, ਨਹੀਂ, ਪਰਾਲੀ ਨੂੰ ਅੱਗ ਨਹੀਂ ਲਾਈ।
ਕਿਉਂ ਨਹੀਂ ਲਾਈ?
ਇਹਦੀ ਪਰਾਲੀ ਨੂੰ ਅੱਗ ਨਾ ਲਾਉਣ ਦਾ ਕਾਰਨ ਮੇਨ ਤਾਂ ਇੱਕ ਵਾਤਾਵਰਨ ਵਾਸਤੇ ਤਾਂ ਜ਼ਰੂਰੀ ਹੈ ਜੀ ਇੱਕ ਤਾਂ, ਠੀਕ ਆ ਜੀ।
ਜੀ
ਦੂਸਰੀ ਜੇ ਆਪਾਂ ਆਲੂ ਲਾਉਣੇ ਆ, ਮਿਹਨਤ ਇਹਦੇ 'ਚ ਇਹਦੀ ਪਰਾਲੀ ਵਿੱਚ ਗਾਲੋ, ਗੰਢਾਂ ਵੀ ਨਹੀਂ ਚੁਕਾਉਣੀਆਂ ਚਾਹੀਦੀਆਂ।
ਠੀਕ,
ਆਪਾਂ ਇਹ ਗੱਲ ਇਹੀ ਵੈਸੇ ਗੰਢਾਂ ਚੁਕਾਈਆਂ ਪਰ ਨਹੀਂ ਚੁਕਾਉਣੀਆਂ ਚਾਹੀਦੀਆਂ, ਇਹਦੀ ਪਰਾਲੀ ਵਿੱਚ ਜਾਣੀ ਚਾਹੀਦੀ, ਫੇਰ ਇਹਦੀ ਪੈਦਾਵਾਰ ਆਲੂ ਦੀ ਸਹੀ ਹੁੰਦੀ ਹੈ,
ਅੱਛਾ ਜੀ। ਯਾਨੀ ਕਿ ਉਹ ਆਪਾਂ ਨੂੰ ਖਾਦ ਦਾ ਕੰਮ ਦਿੰਦੀ।
ਖਾਦ ਦਾ ਕੰਮ ਦਿੰਦੀ।
ਆਮ ਕਿਹਾ ਜਾਂਦਾ ਕਿ ਜਿਹੜੀ ਜ਼ਮੀਨ ਦੇ ਵਿੱਚ ਪਰਾਲੀ ਵਾਹ ਦਿੱਤੀ ਜਾਂਦੀ ਹੈ ਉਹਦੇ ਵਿੱਚ ਸੁੰਡੀ ਬਹੁਤ ਪੈਂਦੀ।
ਨਹੀਂ, ਇਹਦੀ ਸੁੰਡੀ ਨਾ ਪੈਣ ਦਾ ਕਾਰਨ ਇਹ ਵੀ ਹੈ ਨਾ ਜੀ, ਇਹਦੇ 'ਚ ਪਲੋ ਲੱਗ ਜਾਂਦੇ ਆ, ਪਰਾਲੀ ਬਹੁਤ ਥੱਲੇ ਚਲੀ ਜਾਂਦੀ ਹੈ।
ਅੱਛਾ ਅੱਛਾ ਜੀ, ਠੀਕ ਹੈ,
ਪਹਿਲਾਂ ਮਲਚਰ ਮਾਰਨਾ ਪੈਂਦਾ ਨਾ ਜੀ, ਉਹਨੇ ਛੋਟੇ ਛੋਟੇ ਟੋਟੇ ਕਰਦੇ ਨੇ, ਫਿਰ ਜਿਵੇਂ ਮਰਜ਼ੀ ਪਰਾਲੀ ਥੱਲੇ ਕਰ ਲਓ ਪਲੋ ਨਾਲ।
ਅੱਛਾ ਜੀ। ਖਰਚਾ ਵਾਹਵਾ ਆ ਜਾਂਦਾ ਕਿੱਲੇ ਕੁ ਦਾ?
ਵੇਖੋ ਖਰਚਾ ਤਾਂ ਹੋਣਾ ਹੀ ਹੈ ਜੀ।
ਅੱਛਾ ਜੀ।
ਖਰਚਾ ਤਾਂ ਜੇ ਪੂਰੀ ਬੀਜਣ ਤੋਂ ਪਹਿਲਾਂ ਕਹਿ ਲਓ ਵੀ ਹਵਾਈ ਵਾਈ ਦਾ ਕਹਿ ਲਓ 3-4 ਹਜ਼ਾਰ ਰੁਪਈਆ ਦਾ ਖਰਚਾ ਹੈਗਾ ਜੀ।
ਆਲੂਆਂ ਵਾਲੀ ਜ਼ਮੀਨ ਦਾ, ਆਲੂਆਂ ਵਾਲੀ ਜ਼ਮੀਨ ਵਾਸਤੇ ਜੇ ਆਪਾਂ ਪਰਾਲੀ ਵਿੱਚ ਗੱਲ ਨਹੀਂ ਹੈ, ਪਰ ਉਹਦਾ ਆਪਾਂ ਨੂੰ ਬੈਨੀਫਿਟ ਵੀ ਮਿਲਦਾ ਕਿ ਆਪਾਂ ਨੂੰ ਉਨੀ ਖਾਦ ਰੇਹ ਸਪਰੇ।
ਹਾਂਜੀ ਜੀ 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 ਜੀ। ਪਲੋ ਮਾਰਨੇ ਹੀ ਪੈਣੇ ਆ ਜੀ। ਅਸੀਂ ਪਹਿਲਾਂ ਪਲੋ ਨਹੀਂ ਸੀ ਮਾਰੇ, ਗੰਢਾ ਚੁਕਾ ਕੇ ਅਸੀਂ ਹਲ ਮਾਰੇ ਸੀ, ਹਲਾਂ ਨਾਲ ਪ੍ਰੋਪਰ ਵੱਟ ਨਹੀਂ ਪੈਂਦੀ, ਪਲੋ ਮਾਰਨੇ ਹੀ ਪੈਣੇ ਜੇ ਤੁਸੀਂ ਆਲੂ ਲਾਉਣੇ ਆ, ਜਾਂ ਚੁੰਝੂ ਹਲ ਹੁੰਦੇ ਇੱਕ, ਤੁਹਾਨੂੰ ਉਹ ਲਾਉਣੇ ਪੈਣੇ ਜੀ।
ਅੱਛਾ ਠੀਕ ਹੈ ਜੀ। ਜੀ ਹਾਂਜੀ, ਠੀਕ ਹੈ।
ਹਾਂਜੀ
ਅਮਰਿੰਦਰ ਜੀ, ਇੱਕ ਤੁਸੀਂ ਹੁਣ ਚਿੱਟੇ ਆਲੂ ਬੀਜ ਰਹੇ ਹੋ, ਕੱਲ੍ਹ ਨੂੰ ਤੁਸੀਂ ਕਹਿੰਦੇ ਕਿ ਜਿਹੜੀ ਜ਼ਮੀਨ 'ਚ ਆਪਾਂ ਖੜ੍ਹੇ ਹਾਂ ਇੱਥੇ ਲਾਲ ਆਲੂ ਬੀਜੇ, ਇਹਨਾਂ ਦੋਨਾਂ ਦਾ ਫਰਕ ਕੀ ਹੈ?
ਜੀ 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 ਜੀ। ਇੱਕ ਜਿਹੜੇ ਤਾਂ ਜੀ ਲਾਲ ਆਲੂ ਆ, ਇਹ ਤਾਂ ਮੇਨ ਆਪਾਂ ਜਿਵੇਂ ਘਰਾਂ 'ਚ ਸਬਜ਼ੀ ਵਾਲੇ ਉਹਦੇ ਵਾਸਤੇ ਹੁੰਦੇ ਆ ਜੀ।
ਜੀ ਲਾਲ ਆਲੂ,
ਹਾਂਜੀ, ਲਾਲ ਆਲੂ। ਚਿੱਟੇ ਆਲੂ ਜਿਵੇਂ ਚਿਪਸ ਵਗੈਰਾ, ਫਿੰਗਰ ਵਗੈਰਾ ਬਣਦੀਆਂ, ਮੇਨ ਇਹਨਾਂ ਦੀ ਪੈਦਾਵਾਰ ਵੀ ਜ਼ਿਆਦਾ ਹੁੰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਇਹਨਾਂ ਦੀ ਥੋੜ੍ਹੀ ਪੈਦਾਵਾਰ ਘੱਟ ਹੁੰਦੀ ਹੈ।
ਇਹਨਾਂ 'ਚੋਂ ਮਹਿੰਗਾ ਕਿਹੜਾ?
ਮਹਿੰਗਾ ਲਾਲ ਆ।
ਮਹਿੰਗਾ ਲਾਲ, ਉਹਦਾ ਬੀਜ ਵੀ ਮਹਿੰਗਾ, ਅਤੇ ਉਹਨਾਂ ਦੀ ਜਿਹੜੀ ਸਾਂਭ ਸੰਭਾਲ ਆ ਦੋਨਾਂ 'ਤੇ ਚਿੱਟੇ ਉਹ ਸੇਮ ਹੀ ਹੈ?
ਹਾਂਜੀ, ਵੀ ਮਹਿੰਗਾ ਨਹੀਂ, ਉਹ ਕੋਈ ਚੱਕਰ ਨਹੀਂ, ਉਹ ਸੇਮ ਆ, ਉਹ ਸੇਮ ਆ।
ਉਹ ਸੇਮ ਹੀ ਹੈ, ਠੀਕ ਹੈ ਜੀ। ਅਮਰਿੰਦਰ ਸਿੰਘ ਜੀ ਹੁਣਾਂ ਦੇ ਦੱਸਣ ਦੇ ਮੁਤਾਬਕ ਇਹ ਕਹਿੰਦੇ ਕਿ ਜਿਹੜੇ ਚਿੱਟੇ ਆਲੂ ਨੇ, ਜੇ ਆਪਾਂ ਉਹਨੂੰ Punjabi ਭਾਸ਼ਾ 'ਚ ਜਾਣਨਾ ਚਾਹੀਏ ਤਾਂ ਇੱਕ ਜਿਹੜਾ ਲਾਲ ਆਲੂ ਆ ਉਹਨੂੰ ਆਪਾਂ ਦੇਸੀ ਕੁੱਕੜ ਕਹਿ ਸਕਦੇ ਹਾਂ ਅਤੇ ਜਿਹੜਾ ਚਿੱਟਾ ਆਲੂ ਆ ਉਹਨੂੰ ਅਸੀਂ ਬਲੈਲਰ ਕਹਿ ਸਕਦੇ ਹਾਂ। ਧੀਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਧੀਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ 60-65 ਕਿੱਲਿਆਂ ਦੀ ਖੇਤੀਬਾੜੀ ਕਰਦੇ ਹੋ, ਇਹਦੇ 'ਚ ਤੁਹਾਡੇ ਆਪਣੇ ਕਿੰਨੇ ਆ ਤੇ ਤੁਸੀਂ ਠੇਕੇ 'ਤੇ ਕਿੰਨੀ ਲੈਂਦੇ ਹੋ?
ਹਾਂਜੀ, ਅਸੀਂ 62 ਕਿੱਲਿਆਂ ਦੀ ਖੇਤੀ ਕਰਦੇ ਹਾਂ।
ਜੀ।
ਇਹ ਜੋ 30 ਕਿੱਲੇ ਸਾਡੇ ਆ ਤੇ 32 ਕਿੱਲੇ ਅਸੀਂ ਠੇਕੇ 'ਤੇ ਲੈਂਦੇ ਹਾਂ।
ਅੱਛਾ ਜੀ, 32 ਕਿੱਲੇ ਤੁਸੀਂ ਠੇਕੇ 'ਤੇ ਲੈ ਕੇ ਬੀਜਦੇ ਹੋ।
ਹਾਂਜੀ ਹਾਂਜੀ
ਧੀਰ ਸਾਹਿਬ, ਜਿਸ ਤਰ੍ਹਾਂ ਆਮ ਜ਼ੋਰ ਦਿੱਤਾ ਜਾਂਦਾ ਕਿ ਭਾਈ ਅੱਗ ਲਾਈ ਤੋਂ ਬਿਨਾਂ ਸਾਡਾ ਸਰਦਾ ਨਹੀਂ, ਕਿਸਾਨ ਕਹਿੰਦੇ ਕਿ ਸਾਡੀ ਮਜਬੂਰੀ ਅੱਗ ਲਾਉਣਾ, ਤੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਅੱਜ ਤੱਕ ਅੱਗ ਲਾਈ ਨਹੀਂ ਕਿਤੇ ਵਾਹਣ ਦੇ ਵਿੱਚ, ਉਹ ਕੀ ਢੰਗ ਤਰੀਕਾ ਅਪਣਾਉਂਦੇ ਹੋ ਤੁਸੀਂ ਪਰਾਲੀ ਨੂੰ ਖਪਤ ਕਰਨ?
ਹਾਂਜੀ ਹਾਂਜੀ ਹਾਂਜੀ। ਨਹੀਂ, ਇੱਦਾਂ ਹੈਗਾ ਨਾ ਵੀ ਜਿਹੜਾ ਅਸੀਂ ਜੇ ਅੱਗ ਲਾਈਏ ਤੇ ਸਾਡਾ ਜਿਹੜਾ ਔਰਗੈਨਿਕ ਸੜ ਜਾਂਦਾ ਹੈਗਾ, ਸਾਡੇ ਜਿਹੜੇ ਹੈਗੇ ਆ ਗਡੋਏ ਸੜ ਜਾਂਦੇ ਆ, ਔਰਗੈਨਿਜ਼ਮ ਸੜ ਜਾਂਦੇ ਆ ਸਾਰੇ।
ਤੇ ਉਹਦੇ ਨਾਲ ਧਰਤੀ ਜਿਹੜੀ ਹੈਗੀ ਆ ਬੰਜਰ ਹੋਣ ਵਾਲੇ ਪਾਸੇ ਜਾਂਦੀ ਆ। ਜੇ ਅਸੀਂ ਇਸ ਵਾਰ 3 ਬੋਰੀਆਂ ਪਾਈਆਂ ਤੇ ਜੇ ਅਸੀਂ ਅੱਗ ਲਾਈਏ ਤੇ ਗਾਂਹ ਨੂੰ 3.5 ਪੈਣੀਆਂ, ਫਿਰ 4 ਵੱਧਦੀ ਜਾਂਦੀ ਹੈ।
ਜੀ
ਜੇ ਅਸੀਂ ਅੱਗ ਨਹੀਂ ਲਾਉਂਦੇ, ਪਰਾਲੀ ਵਿੱਚ ਗਾਲਦੇ ਹਾਂ, ਫਿਰ ਜਿੱਥੇ 3 ਪਈਆਂ ਅਗਲੇ ਸਾਲ 2.5 ਪੈਣੀਆਂ। ਸਾਡੇ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਆ, ਫਰਟੀਲਿਟੀ ਆ, ਇਹ ਵੱਧਦੀ ਆ, ਅਤੇ ਜੇ ਅੱਗ ਲਾਉਂਦੇ ਹਾਂ ਤਾਂ ਉਹ ਘਟਦੀ ਆ। ਉਹਦੇ ਨਾਲ ਨੁਕਸਾਨ ਹੈਗਾ ਲੋਕਾਂ ਦੀ ਸਿਹਤ ਦਾ ਵੀ, ਜਿਹਦਾ ਧੂੰਆਂ ਨਿਕਲ ਜਾਂਦਾ ਹੈਗਾ, ਉਹਦੇ ਨਾਲ ਫੇਫੜਿਆਂ ਦੀਆਂ ਬਿਮਾਰੀਆਂ, ਦੂਜੀਆਂ ਬਿਮਾਰੀਆਂ ਬਹੁਤ ਲੱਗਦੀਆਂ ਹੈਗੀਆਂ। ਜ਼ਿਮੀਂਦਾਰ ਲੋਕਾਂ ਨੂੰ ਡਾਕਟਰਾਂ ਕੋਲ ਜਾਣਾ ਪੈਂਦਾ, ਬੜੇ ਪਰੇਸ਼ਾਨੀ ਹੁੰਦੀ ਹੈ। ਜੇ ਅਸੀਂ ਅੱਗ ਨਹੀਂ ਲਾਉਂਦੇ ਤਾਂ ਅਸੀਂ ਆਪਦਾ ਬਚਾਅ ਵੀ ਕਰਦੇ ਹਾਂ, ਨੁਕਸਾਨ ਨਹੀਂ ਸਾਡਾ ਹੁੰਦਾ। ਖੇਤੀ ਦੇ ਵਿੱਚ ਸਾਨੂੰ ਹਰ ਸਾਲ ਜਿਹੜਾ ਹੈਗਾ ਔਰਗੈਨਿਕ ਮੈਟਰ ਪੈ ਜਾਂਦਾ ਅਤੇ ਸਾਨੂੰ ਵਾਧਾ ਹੁੰਦਾ।
ਜੀ। ਧੀਰ ਸਾਹਿਬ, ਤੁਹਾਡੇ ਕਹਿਣ ਦਾ ਮਤਲਬ ਕਿ ਜੇ ਆਪਾਂ ਅੱਗ ਨਹੀਂ ਲਾਉਂਦੇ ਤਾਂ ਉਹਦੇ ਨਾਲ ਸਾਨੂੰ ਜਿਹੜੇ ਖਾਦ, ਰੇਹ ਸਪਰੇਅ ਆ, ਉਹ ਘੱਟ ਵਰਤੋਂ ਕਰਨੀ।
ਉਹ ਘੱਟ ਵਰਤੋਂ ਪੈਂਦੇ ਹੈਗੇ ਆ ਜੀ।
ਜੀ, ਆਮ ਕਿਹਾ ਜਾਂਦਾ ਕਿ ਜੇ ਅਸੀਂ ਰੇਹ ਸਪਰੇਅ ਨਹੀਂ ਪਾਉਂਦੇ ਤੇ ਉਹਦਾ ਜਿਹੜੇ ਹੈਗੇ ਨੇ ਕੀੜੇ ਮਕੌੜੇ ਜਿਹੜੇ ਹੈਗੇ ਨੇ, ਜਾਣੀ ਕਿ ਮਿੱਤਰ ਕੀੜੇ ਤਾਂ ਅੱਜ ਕੱਲ੍ਹ ਹੈ ਹੀ ਬਹੁਤ ਘੱਟ ਹੈ ਕਿਉਂਕਿ ਅੱਗਾਂ ਲੱਗ ਰਹੀਆਂ, ਤੇ ਜਿਹੜੇ ਨੁਕਸਾਨਦਾਇਕ ਕੀੜੇ ਨੇ ਉਹ ਸਾਨੂੰ ਜ਼ਿਆਦਾ ਨੁਕਸਾਨ ਕਰਦੇ।
ਹਾਂਜੀ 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 ਹਾਂਜੀ
ਉਹਦਾ ਕਾਰਨ ਇਹੀ ਹੈ ਕਿ ਅੱਗ ਲਾ ਕੇ ਉਹ ਅਸੀਂ ਮਿੱਤਰ ਕੀੜੇ ਖਤਮ ਕਰ ਦਿੰਦੇ ਹਾਂ।
ਨੁਕਸਾਨ ਹਾਂ, ਮਿੱਤਰ ਕੀੜੇ ਖਤਮ ਕਰ ਦਿੰਦੇ ਹੈਗੇ, ਜਿਹੜੇ ਉਹਨਾਂ ਕੀੜਿਆਂ ਨੂੰ, ਦੁਸ਼ਮਣ ਕੀੜਿਆਂ ਨੂੰ ਖਾਂਦੇ ਹੈਗੇ, ਉਹ ਵੀ ਖਤਮ ਹੋ ਜਾਂਦੇ ਹੈਗੇ ਆ।
ਜੀ
ਅਤੇ ਇਸ ਕਰਕੇ ਸਾਡਾ ਜ਼ਮੀਨ ਦਾ ਵੀ ਨੁਕਸਾਨ ਹੁੰਦਾ, ਸਾਡੀ ਫਸਲ ਦਾ ਵੀ ਨੁਕਸਾਨ ਹੁੰਦਾ, ਸਾਡੇ ਲੋਕਾਂ ਦੀ ਸਿਹਤ ਦਾ ਵੀ ਨੁਕਸਾਨ ਹੁੰਦਾ।
ਜੀ
ਜਿਹੜੇ ਛੋਟੇ ਜ਼ਿਮੀਂਦਾਰ ਹੈਗੇ ਆ, ਇਹ ਸੰਦ ਭਾਲਦੇ ਹੈਗੇ ਆ ਖੇਤੀ, ਉਹਨਾਂ ਦੇ ਵਾਸਤੇ ਮਜਬੂਰੀ ਆ ਸਰਕਾਰ ਨੂੰ ਜਿਹੜੀਆਂ ਸੁਸਾਇਟੀਆਂ ਦੇ ਵਿੱਚ ਸੰਦ ਦੇਣੇ ਪੈਂਦੇ ਆ।
ਜੀ, ਠੀਕ ਹੈ ਜੀ।
ਹੁਣ ਪਹਿਲਾਂ ਤਾਂ ਅਸੀਂ ਮਲਚਰ ਮਾਰਿਆ, ਫਿਰ ਰੋਟਾਵੇਟਰ ਮਾਰਿਆ, ਉਦੋਂ ਬਾਅਦ ਜਿਹੜੀ ਹੈਗੀ ਆ ਸੀਡ ਡਰਿੱਲ ਹੈਗੀ ਆ, ਉਹਦੇ ਨਾਲ ਬਿਜਾਈ ਕੀਤੀ ਆ।
ਜੀ,
ਮਤਲਬ ਤੇਲ ਦਾ ਖਰਚਾ ਵੀ ਜ਼ਿਆਦਾ ਆਉਂਦਾ, ਲੇਕਿਨ ਉਹ ਸਾਡਾ ਕਵਰ ਹੋ ਜਾਂਦਾ ਹੈਗਾ, ਫਸਲ ਦੇ ਵਿੱਚ ਹੋ ਜਾਂਦਾ। ਜਿਹੜਾ ਛੋਟਾ ਜ਼ਿਮੀਂਦਾਰ ਆ, ਨਾ ਤਾਂ ਉਹ ਵੱਡਾ ਟਰੈਕਟਰ ਲੈ ਸਕਦਾ, ਨਾ ਉਹ ਦੂਜਾ ਸੰਦ ਲੈ ਸਕਦਾ। ਇਸ ਲਈ ਸਰਕਾਰ ਨੂੰ ਉਹਨਾਂ ਦੇ ਵਾਸਤੇ ਸੁਸਾਇਟੀਆਂ ਦਾ ਪ੍ਰਬੰਧ ਕਰਨਾ ਚਾਹੀਦਾ, ਜਾਂ ਲੋਕਾਂ ਨੂੰ ਟਰੈਕਟਰ ਸੰਦ ਦੇ ਕੇ ਲੋਕਾਂ ਦੀ ਖੇਤੀ ਆਪਣਾ ਕਿਰਾਏ 'ਤੇ ਖੇਤੀ ਕਰਨ, ਉਹ ਤਾਂ ਅੱਗ ਤੋਂ ਬਚ ਸਕਦੇ ਆ, ਨਹੀਂ ਤਾਂ ਉਹਨਾਂ ਵਾਸਤੇ ਕੋਈ ਆਲਟਰਨੇਟਿਵ ਨਹੀਂ ਗਾ ਅੱਗ ਲਾਏ ਤੋਂ ਬਿਨਾਂ।
ਇਹ ਕਿੰਨੇ ਕਿੱਲਿਆਂ ਤੱਕ ਜਿਹੜਾ ਹੈਗਾ ਉਹ ਵਾਰਾ ਖਾਂਦਾ ਹੈ? 5 ਤੋਂ 10, 7 ਕਿੱਲਿਆਂ ਤੱਕ ਜਿਹੜਾ ਹੈਗਾ?
ਇਹ 10 ਤੋਂ 15 ਕਿੱਲਿਆਂ ਦਾ ਜ਼ਿਮੀਂਦਾਰ ਹੋਵੇ ਫਿਰ ਤਾਂ ਸਰ ਜਾਂਦਾ ਹੈਗਾ, ਉਹ ਲੈ ਲੈਂਦੇ ਹੈਗੇ ਆ, ਦੋ ਜ਼ਿਮੀਂਦਾਰ ਰਲ ਕੇ ਵੀ ਲੈ ਲੈਂਦੇ ਹੈਗੇ ਆ।
ਜੀ, ਠੀਕ ਹੈ।
ਜਿਹੜਾ 2, 4, 5, 6, 7 ਕਿੱਲਿਆਂ ਦਾ ਮਾਲਕ ਹੈਗਾ, ਉਹਦੇ ਵਾਸਤੇ ਬੜੀ ਪ੍ਰੋਬਲਮ ਹੈ।
ਧੀਰ ਸਾਹਿਬ, ਤੁਸੀਂ 62 ਕਿੱਲਿਆਂ ਦੀ ਖੇਤੀ ਕਰਦੇ ਹੋ। 62 ਕਿੱਲਿਆਂ ਦੇ ਵਿੱਚੋਂ ਤੁਸੀਂ ਕਿੰਨਾ ਹੁਣ ਝੋਨਾ ਲਾਇਆ ਸੀਗਾ ਤੇ ਬਾਕੀ ਦੀਆਂ ਹੋਰ ਫਸਲਾਂ ਕਿੰਨੀਆਂ?
ਜੀ। ਅਸੀਂ 62 ਦਾ 62 ਕਿੱਲੇ ਝੋਨਾ ਲਾਇਆ ਸੀਗਾ ਅਤੇ ਹੁਣ ਅਸੀਂ ਕਿੱਲਾ ਆਲੂ ਲਾਏ ਆ ਅਤੇ ਕਿੱਲਾ ਸਰ੍ਹੋਂ ਆਪਦੀ ਲਾ ਲੈਂਦੇ ਹੈਗੇ, ਸਾਨੂੰ 3-4 ਸਾਲ ਨਿਕਲ ਜਾਂਦੀ ਆ।
ਠੀਕ ਹੈ ਜੀ।
ਹੁਣ ਇਹ ਆਲੂਆਂ ਦਾ ਅਸੀਂ ਬੀਜ ਬਣਾ ਕੇ ਜਿੰਨਾ ਵੀ ਇਹਦਾ ਬੀਜ ਬਣੂਗਾ ਅਗਾਂਹ ਨੂੰ ਅਸੀਂ ਓਨੇ ਹੀ ਵਧਾ ਦਾਂਗੇ। ਫਿਰ ਅਸੀਂ 62 ਦੇ 62 ਕਿੱਲੇ ਆਲੂ ਲਾ ਕੇ ਉਸ ਤੋਂ ਬਾਅਦ ਫਿਰ ਜਿਹੜੀ ਫਸਲ ਲਾਂਗੇ ਆਪਣਿਆਂ ਦੀ, ਮੂੰਗੀ ਦੀ ਜਾਂ ਮੱਕੀ ਦੀ, ਤਾਂ ਉਸ ਤੋਂ ਬਾਅਦ ਫਿਰ ਜਿਹੜੀ ਰੋਟੇਸ਼ਨ ਅਸੀਂ ਬਦਲਾਂਗੇ ਆਪਦੀ।
ਠੀਕ ਹੈ। ਧੀਰ ਸਾਹਿਬ, ਆਪਾਂ ਤੁਹਾਡੇ ਫਾਰਮ ਤੇ ਬੈਠੇ ਹਾਂ, ਤੁਹਾਡੇ ਮੋਟਰ ਤੇ ਬੈਠੇ ਹਾਂ। ਇੱਥੇ ਬਹੁਤ ਵੰਨ ਸੁਵੰਨੇ ਫੁੱਲ ਲੱਗੇ ਹੋਏ ਨੇ। ਅਸੀਂ ਤਕਰੀਬਨ ਦੇਖਿਆ ਸਾਰੇ ਵੰਨ ਸੁਵੰਨੀ ਤੁਸੀਂ ਸਬਜ਼ੀ ਲਾਈ ਹੋਈ ਹੈ, ਆਲੂ ਲਾਈ ਹੋਏ ਨੇ, ਤੁਹਾਡੇ ਹਲਦੀ ਲੱਗੀ ਹੋਈ ਹੈ, ਪਿਛਲੇ ਪਾਸੇ ਆਪਣੇ ਸਾਗ ਹੈ, ਸਾਗ ਬਹੁਤ ਵਧੀਆ ਖੜਾ ਹੈ। ਅੱਗੇ ਵੀ ਅਸੀਂ ਗਾਹੇ ਬਗਾਹੇ ਕਈ ਵਾਰਾਂ ਜਦੋਂ ਇੱਥੋਂ ਲੰਘਦੇ ਟੱਪਦੇ ਹਾਂ ਤੇ ਤੁਹਾਡੇ ਕੋਲੋਂ ਇੱਥੋਂ ਜਿਹੜਾ ਕੋਈ ਘਰ ਦੀ ਖੇਤੀ, ਕਿ ਜਿਹੜੀ ਤੁਸੀਂ ਖੇਤੀਬਾੜੀ ਕਰਦੇ ਆ, ਸਬਜ਼ੀ ਵਗੈਰਾ ਉਗਾਉਂਦੇ, ਉਹ ਲੈ ਕੇ ਜਾਂਦੇ ਹੋ, ਉਹਦਾ ਟੇਸਟ ਬੜਾ ਸਵਾਦ ਹੁੰਦਾ, ਜਾਣੀ ਕਿ ਆਮ।
ਨਹੀਂ, ਇਹ ਜਿਹੜੀ ਸਾਡੀ ਸਬਜ਼ੀ ਲਾਉਣਾ ਨਾ, ਅਸੀਂ ਘਰ ਵਾਸਤੇ ਲਾਉਣਾ, ਆਰਗੈਨਿਕ ਹੀ ਲਾਉਣੇ ਆ।
ਠੀਕ ਹੈ ਜੀ।
ਇਹਦੇ ਵਾਸਤੇ ਅਸੀਂ ਕੋਈ ਸਪੈਸ਼ਲ ਖੇਤ ਦਾ ਚੁਣਾਵ ਨਹੀਂ ਕਰਦੇ।
ਅੱਛਾ ਜੀ।
ਤੁਸੀਂ ਦੇਖੋ ਵੀ ਜਿਹੜਾ ਸਾਡਾ ਖਾਲਾ ਹੈਗਾ, ਇਹਦੇ ਤੇ ਹਲਦੀ ਵੀ ਲੱਗੀ ਆ।
ਜੀ।
ਪਹਿਲਾਂ ਬਾਕੀ ਤੇ ਅਰਬੀ ਲੱਗੀ ਸੀਗੀ, ਹੁਣ ਉੱਥੇ ਤੁਸੀਂ ਦੇਖਿਆ ਆਲੂ ਲੱਗੇ ਹੈਗੇ ਆ। ਸਾਡੇ ਖੇਤ ਦਾ ਜਿਹੜਾ ਪੁਰਾਣਾ ਹੈਗਾ ਮੋਟਰ ਦੇ ਨਾਲ ਸਾਰਾ, ਉੱਥੇ ਸਾਰੀ ਸਬਜ਼ੀ ਲੱਗੀ ਹੋਈ ਆ।
ਹਾਂ, ਉੱਥੇ ਵੀ ਹਲਦੀ ਲਾਈ ਹੋਈ ਹੈ ਤੁਸੀਂ?
ਉਹ ਨਹੀਂ, ਹਲਦੀ ਤਾਂ ਥੋੜ੍ਹੀ ਹੈਗੀ ਆ, ਬਾਕੀ ਤਾਂ ਆਪਣਾ ਦੂਜੀਆਂ ਸਬਜ਼ੀਆਂ ਹੈਗੀਆਂ।
ਅਰਬੀ ਵੀ ਤੁਸੀਂ ਪੈਦਾ ਕੀਤੀ?
ਹਾਂ, ਅਰਬੀ ਪੈਦਾ ਕੀਤੀ ਹੈਗੀ, ਉਹ ਅਰਬੀ ਪੱਟ ਕੇ ਹੀ ਆਲੂ ਲਾਏ ਆ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ।
ਹੁਣ ਇੱਥੇ ਸਾਡੇ ਕੋਲੇ ਮੇਥੀ ਆ, ਪਾਲਕ ਆ, ਦੂਜੇ ਹੁਣ ਗੰਢਿਆਂ ਦੀ ਪਨੀਰੀ ਲਾਤੀ, ਗਾਜਰਾਂ ਲਾਤੀਆਂ, ਉਹ ਅਸੀਂ ਉਸ ਜਗ੍ਹਾ ਤੇ ਖਾਲਿਆਂ ਤੇ ਹੀ ਲਾਤੀਆਂ ਜਿੱਥੇ ਸਾਨੂੰ ਨਾ ਤਾਂ ਕੋਈ ਖਾਦ ਰੇਹ ਦੀ ਲੋੜ ਆ, ਨਾ ਕੋਈ ਪਾਣੀ ਦੀ ਆ, ਕਿਉਂਕਿ ਖਾਲੇ ਦਾ ਪਾਣੀ ਸੇਮ ਨਾਲ ਆਪੇ ਹੀ ਲੱਗ ਜਾਂਦਾ ਹੈਗਾ।
ਜੀ।
ਤੇ ਸਾਨੂੰ ਤਾਂ ਜ਼ਿਮੀਂਦਾਰਾਂ ਨੂੰ ਚਾਹੀਦਾ, ਤੁਸੀਂ ਖੁਦ ਦੇਖ ਲਓ ਵੀ ਇੱਥੇ ਸਾਰਾ ਕੁਝ ਹੀ ਲੱਗਾ ਹੋਇਆ।
ਜੀ, ਬਿਲਕੁਲ ਜੀ।
ਤੇ ਜਿੰਨੀ ਸਾਡੀ ਉੱਥੇ ਪਾਈਪਾਂ, ਜਿੱਥੇ ਵਿਹਲਾ ਥਾਂ ਸੀ, ਉੱਥੇ ਅਸੀਂ ਕੱਦੂ ਤੋਰੀਆਂ ਲਾਈਆਂ ਹੈਗੀਆਂ। ਜਿੱਥੇ ਘਰ ਸਾਡੇ ਕੋਲੇ ਵਿਹਲਾ ਥਾਂ, ਉੱਥੇ ਸਾਰੀ ਸਬਜ਼ੀ ਆਰਗੈਨਿਕ ਸਬਜ਼ੀ ਹੈ ਸਾਡੇ ਕੋਲੇ, ਆਰਗੈਨਿਕ ਹੀ ਦੁੱਧ ਆ।
ਜੀ।
ਜਿਹੜਾ ਸਾਨੂੰ ਡਾਕਟਰਾਂ ਦੇ ਬਿਮਾਰੀਆਂ ਮਾੜੀਆਂ ਮੋਟੀਆਂ ਜਿਹੜੀਆਂ ਪੁਰਾਣੀਆਂ ਲੱਗੀਆਂ ਹੈਗੀਆਂ, ਉਹਦੇ ਤੋਂ ਵੀ ਬਚਾਉਂਦਾ ਤੇ ਸਾਨੂੰ ਡਾਕਟਰਾਂ ਦੇ ਜਾਣ ਤੋਂ ਵੀ ਰੋਕਦਾ।
ਬਿਲਕੁਲ ਜੀ, ਬਿਲਕੁਲ। ਸੋ
ਮੈਂ ਤਾਂ ਸਾਰੇ ਜ਼ਿਮੀਂਦਾਰਾਂ ਨੂੰ ਆਪਦਿਆਂ ਨੂੰ ਅਪੀਲ ਕਰਦਾ ਵੀ ਬੜੇ ਸ਼ਰਮ ਦੀ ਗੱਲ ਹੈਗੀ ਆ ਵੀ ਅੱਗੇ ਹਰ ਜਿਹੜਾ ਗਰੀਬ ਬੰਦਾ ਸੀ, ਜ਼ਿਮੀਂਦਾਰਾਂ ਦੇ ਦੁੱਧ ਲੱਸੀ ਲੈ ਆਉਂਦਾ ਸੀਗਾ ਤੇ ਜਾ ਕੇ ਸਬਜ਼ੀ ਲੈ ਆਉਂਦਾ ਸੀ, ਸਾਗ ਲੈ ਆਉਂਦਾ ਸੀ। ਹੁਣ ਸਾਡੇ ਜ਼ਿਮੀਂਦਾਰ ਭਰਾ, ਮੈਂ ਆਪ ਅੱਡੇ ਤੋਂ ਸਾਗ ਲੈਂਦੇ ਦੇਖੇ ਹੈਗੇ ਆ, ਰੇਹੜੀਆਂ ਤੋਂ ਸਾਗ ਲੈਂਦੇ ਆ, ਰੇਹੜੀਆਂ ਤੋਂ ਸਬਜ਼ੀ ਲੈਂਦੇ ਆ। ਸਬਜ਼ੀ ਅਸੀਂ ਵੀ ਲੈਂਦੇ ਆ ਜਿਹੜੀ ਸਾਡੇ ਨਹੀਂ ਹੁੰਦੀ, ਪਰ ਅਸੀਂ ਮੋਸਟਲੀ ਜਿਹੜੀਆਂ ਸਬਜ਼ੀਆਂ ਨਾ 80% ਤੋਂ ਵੱਧ ਹੈਗੀਆਂ, ਇਹ ਅਸੀਂ ਆਰਗੈਨਿਕ ਘਰ ਪੈਦਾ ਕਰਦੇ ਆ। ਦੁੱਧ ਵੀ ਸਾਡੇ ਆਪਦੇ ਡੰਗਰਾਂ ਦਾ ਹੁੰਦਾ, ਗਾਵਾਂ ਦਾ।
ਜੀ, ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ ਧੀਰ ਸਾਹਿਬ ਤੁਹਾਡਾ। ਦੋਸਤੋ, ਅਸੀਂ ਇੱਕ ਬੇਨਤੀ ਕਰਨੀ ਚਾਹਾਂਗੇ ਕਿਸਾਨਾਂ ਨੂੰ ਕਿ ਜਿਹੜੇ ਕਿਸਾਨ 15 ਤੋਂ 20 ਕਿੱਲਿਆਂ ਵਾਲੇ ਹੈਗੇ ਨੇ ਜਾਂ ਜਿਨ੍ਹਾਂ ਨੂੰ ਮਹਿਸੂਸ ਹੁੰਦਾ ਕਿ ਭਾਈ ਅੱਗ ਨਹੀਂ ਲਾਉਣੀ ਚਾਹੀਦੀ, ਉਹ ਤੁਸੀਂ ਧੀਰ ਸਾਹਿਬ ਹੋਣਾਂ ਦੇ ਕੋਲ ਆਓ, ਇਹਨਾਂ ਦੇ ਨਾਲ ਗੱਲਬਾਤ ਕਰੋ।
ਇਹ ਏਰੀਆ 'ਚ ਵੀ ਨਹੀਂ ਲੱਗਣ ਦਿੱਤੀ ਆ ਸਾਰੇ ਕਿਤੇ ਦੱਸੋ ਕਿਤੇ।
ਔਰ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੇ ਆਪ ਤਾਂ ਨਹੀਂ ਲਾਈ, ਇਹਨਾਂ ਦੇ ਆਸੇ-ਪਾਸੇ ਜੇ ਅਸੀਂ ਝਾਤੀ ਮਾਰਦੇ ਹਾਂ ਤੇ ਇਹਨਾਂ ਨੇ ਆਪਦੇ ਆਸੇ-ਪਾਸੇ ਦੇ ਲੋਕਾਂ ਨੂੰ ਵੀ ਇਹ ਜਿਹੜੀ ਸਹੂਲਤ, ਜਾਣੀ ਕਿ ਉਹਨਾਂ ਨੂੰ ਵੀ ਦੱਸਿਆ ਕਿ ਆਪਾਂ ਇਸ ਤਰ੍ਹਾਂ ਗਾਲ ਸਕਦੇ ਹਾਂ, ਇਸ ਤਰ੍ਹਾਂ ਕਰ ਸਕਦੇ, ਉਹਨਾਂ ਨੂੰ ਵੀ ਪ੍ਰੇਰਨਾ ਦੇ ਕੇ ਆਪਣੇ ਨਾਲ ਮਿਲਾਇਆ ਆ। ਅਸੀਂ ਦਿਖਾਉਣਾ ਚਾਹਾਂਗੇ ਇਹਨਾਂ ਦੀਆਂ ਜਿਹੜੀਆਂ ਲਾਈਆਂ ਹੋਈਆਂ ਇੱਥੇ ਮਹਿਫਲਾਂ ਲਾਈਆਂ ਹੋਈਆਂ, ਕੈਮਰਾਮੈਨ ਤੁਹਾਨੂੰ ਦਿਖਾ ਰਹੇ ਨੇ ਜੀ। ਇਹ ਫੁੱਲ ਬੂਟੇ ਲੱਗੇ ਹੋਏ ਨੇ, ਇਹ ਇਹਨਾਂ ਦੇ ਮੋਟਰ ਹੈ, ਮੋਟਰ ਦੇ ਉੱਤੇ ਇਹਨਾਂ ਨੇ ਫੁੱਲ ਬੂਟੇ ਵੀ ਲਾਏ ਹੋਏ ਨੇ, ਵੰਨ ਸੁਵੰਨੇ ਫੁੱਲ ਬੂਟੇ ਨੇ। ਉਹ ਟਰਾਂਸਫਾਰਮਰ ਦੇ ਰਾਹ ਤੇ ਵੀ ਫੁੱਲ ਬੂਟੇ ਲਾ ਛੱਡੇ ਇਹਨਾਂ ਨੇ ਕਿ ਉਧਰ ਵੀ ਖੁਸ਼ਹਾਲੀ ਬਣੀ ਰਵੇ। ਬਹੁਤ ਸਾਰੀਆਂ ਸਬਜ਼ੀਆਂ ਜਿਹੜੀਆਂ ਹੈਗੀਆਂ ਇੱਥੇ ਅੱਜ ਵੀ ਮੌਜੂਦ ਨੇ, ਹਲਦੀ ਲੱਗੀ ਹੈ, ਤੁਸੀਂ ਨਾਲ ਦੀ ਨਾਲ ਤਸਵੀਰਾਂ ਦੇਖ ਰਹੇ ਹੋ।
ਹਲਦੀ ਇਹਨਾਂ ਦਾ ਇੱਕ ਲਾਉਣ ਦਾ ਤਰੀਕਾ ਦੇਖੋ, ਇਹਨਾਂ ਨੇ ਆਲੂ ਲਾਏ ਆ ਤਾਂ ਉਹ ਵੀ ਆੜ ਦੇ ਇੱਕ ਉਸ ਪਾਸੇ ਲਾਏ ਨੇ ਜਿੱਧਰਲੇ ਪਾਸੇ ਆਪਾਂ ਨਹੀਂ ਤੁਰਦੇ। ਇਹਨਾਂ ਨੇ ਉਧਰਲੇ ਪਾਸੇ ਆੜ ਦੀ ਜਿਹੜੀ ਹੈਗੀ ਹੈ ਉਹ ਵੱਟ ਵਰਤ ਲਈ, ਉਧਰਲੇ ਪਾਸੇ ਹਲਦੀ ਲਾਤੀ, ਉਧਰਲੇ ਪਾਸੇ ਆਲੂ ਲਾਤੇ। ਤੇ ਧੀਰ ਸਾਹਿਬ ਆਮ ਕਹਿੰਦੇ ਨੇ ਕਿ ਇਹ ਮੁਫਤ ਦੇ ਵਿੱਚ ਪੈਦਾ ਹੋਣੀ ਹੈ, ਇਹ ਮੁਫਤ ਦੀ ਪੈਦਾਵਾਰ ਹੈ। ਤੇ ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਾਂਗੇ, ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਇਹੋ ਜਿਹੇ ਕਿਸਾਨ, ਅਗਾਂਹ ਵਾਧੂ ਕਿਸਾਨ ਜਿਹੜੇ ਹੈਗੇ ਨੇ, ਜਿਹੜੇ ਲੋਕਾਂ ਦਾ ਪ੍ਰੇਰਨਾ ਸਰੋਤ ਬਣ ਸਕਦੇ ਨੇ, ਉਹਨਾਂ ਨੂੰ ਮਾਣ ਸਨਮਾਨ ਵੀ ਕਰਨ। ਮਾਣ ਸਨਮਾਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਉਹਨਾਂ ਨੂੰ ਕੁਝ ਦੇਣਾ ਹੈ। ਤੁਸੀਂ ਉਹਨਾਂ ਦੇ ਸੈਮੀਨਾਰ ਕਰੋ, ਉੱਥੇ ਉਹਨਾਂ ਨੂੰ ਬੁਲਾਓ, ਉਹ ਨਾਲ ਹੋਰ ਕਿਸਾਨਾਂ ਨੂੰ ਵੀ ਜਾਗਰੂਕ ਕਰਨਗੇ, ਉਹਨਾਂ ਨੂੰ ਵੀ ਸੁਚੇਤ ਕਰਨਗੇ ਕਿ ਆਪਾਂ ਕਿਵੇਂ ਅੱਗ ਤੋਂ ਬਚ ਸਕਦੇ ਹਾਂ। ਸੋ ਦੋਸਤੋ, ਅਸੀਂ ਵਿਜੇ ਕੁਮਾਰ ਧੀਰ ਜੀ ਹੁਣਾਂ ਦੇ ਨਾਲ ਗੱਲਬਾਤ ਕਰ ਰਹੇ ਸੀ। ਤੁਹਾਨੂੰ ਦਿਖਾਇਆ ਕਿ ਉਹ 62 ਕਿੱਲਿਆਂ ਦੀ ਜਿਹੜੀ ਕਰਦੇ ਨੇ ਖੇਤੀਬਾੜੀ ਔਰ ਬਿਨਾਂ ਅੱਗ ਲਾਉਣ ਤੋਂ, ਅੱਜ ਤੋਂ ਨਹੀਂ, ਉਹ ਜਦ ਤੋਂ ਖੇਤੀਬਾੜੀ ਕਰ ਰਹੇ ਨੇ, ਉਹ ਕਹਿੰਦੇ ਕਿ ਅਸੀਂ ਅੱਜ ਤੱਕ ਇੱਕ ਵਾਰ ਵੀ ਕਿਤੇ ਜ਼ਮੀਨ ਦੇ ਵਿੱਚ ਕਿਸੇ ਬਚੇ ਖੁਚੀ ਜਿਹੜਾ ਹੈਗਾ ਸਾਡਾ ਖੋਰ ਹੁੰਦਾ ਜਾਂ ਕੋਈ ਜਿਹੜਾ ਫਸਲ ਦਾ ਬਚਿਆ ਖੁਚਿਆ ਹੁੰਦਾ, ਲਾਣ ਹੁੰਦਾ, ਉਹਨੂੰ ਕਦੇ ਅਸੀਂ ਅੱਗ ਨਹੀਂ ਲਾਈ। ਅਸੀਂ ਉਹ ਗੱਲਬਾਤ ਕਰਦੇ ਪਏ ਹਾਂ, ਅਸੀਂ ਗੱਲਬਾਤ ਕਰਕੇ ਹਜੇ ਹਟੇ ਹੀ ਹਾਂ ਤੇ ਨਾਲ ਹੀ ਸਾਡੇ ਨਜ਼ਰੀ ਪੈਂਦਾ ਹੈ ਕਿ ਡੀਐਸਪੀ ਮੋਗਾ ਸਰਦਾਰ ਸਰਬਜੀਤ ਸਿੰਘ ਜੀ ਆਪਣੀ ਟੀਮ ਸਮੇਤ ਸ਼ਹਿਰਾਂ ਦਾ, ਪਿੰਡਾਂ ਦਾ ਜਾਂ ਇਲਾਕੇ ਦਾ ਸਰਵੇ ਕਰਦੇ ਹੋਏ, ਲੋਕਾਂ ਨੂੰ ਜਾਗਰੂਕ ਕਰਦੇ ਹੋਏ ਇਸ ਵਾਸਤੇ ਕਿ ਅੱਗ ਨਾ ਲਾਓ, ਪਰਾਲੀ ਨਾ ਸਾੜੋ, ਉਹਨਾਂ ਦੀ ਟੀਮ ਇੱਥੇ ਪਹੁੰਚੀ ਹੈ। ਆਓ ਤੁਹਾਡੇ ਨਾਲ ਗੱਲਬਾਤ ਕਰਾਉਣੀ ਹੈ ਸਰਦਾਰ ਸਰਬਜੀਤ ਸਿੰਘ ਜੀ ਡੀਐਸਪੀ ਮੋਗਾ ਦੇ ਨਾਲ। ਸਰ, ਤੁਸੀਂ ਇੱਥੇ ਕੁਦਰਤਨ ਪਹੁੰਚੇ ਹੋ ਕਿਸ ਮਕਸਦ ਦੇ ਨਾਲ ਪਹੁੰਚੇ ਹੋ ਆਪਣੀ ਟੀਮ ਨੂੰ ਲੈ ਕੇ ਤੇ ਕੀ ਤੁਸੀਂ ਜਾਗਰੂਕਤਾ ਕਰ ਰਹੇ ਹੋ ਲੋਕਾਂ ਵਿੱਚ?
ਜੀ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਤੇ ਸ਼੍ਰੀਮਾਨ ਅਜੇ ਗਾਂਧੀ ਜੀ ਐਸਐਸਪੀ ਮੋਗਾ ਜੀ ਦੀ ਹਦਾਇਤਾਂ ਦੇ ਅੱਜ ਅਸੀਂ ਸਟਬਲ ਬਰਨਿੰਗ ਦੇ ਸਬੰਧ ਦੇ ਵਿੱਚ ਕੋਟ ਈਸੇ ਖਾਂ ਦੇ ਏਰੀਏ ਵਿੱਚ ਪਹੁੰਚੇ ਸੀਗੇ, ਜਿੱਥੇ ਸਾਨੂੰ ਧੀਰ ਸਾਹਿਬ ਮਿਲੇ ਆ ਤੇ ਜਿਨ੍ਹਾਂ ਨੂੰ ਮਤਲਬ ਕਿ ਪੁੱਛਿਆ ਗਿਆ ਤੇ ਜਿਨ੍ਹਾਂ ਨੇ ਇਹ ਜਾਣਕਾਰੀ ਦਿੱਤੀ ਆ ਕਿ ਮੈਂ 62 ਕਿੱਲਿਆਂ ਦੀ ਜਿਹੜੀ ਆ ਜ਼ਮੀਨ ਹੈ ਉਹ ਵਾਹੀਯੋਗ ਆ ਮੇਰੀ, ਤੇ ਮੈਂ ਕੋਈ ਵੀ ਕਿਤੇ ਅੱਗ ਨਹੀਂ ਲਾਈ ਤੇ ਨਾ ਹੀ ਮਤਲਬ ਕਿ ਕੋਈ ਇਹਦੇ ਵਿੱਚ ਕੋਈ ਹੋਰ ਇਸ ਤਰ੍ਹਾਂ ਦੀ ਆਪਣੇ ਆਸੇ-ਪਾਸੇ ਦੇ ਆਂਢ ਗੁਆਂਢ ਨੂੰ ਵੀ ਇਹੀ ਕਿਹਾ ਕਿ ਆਪਾਂ ਅੱਗ ਨਾ ਲਾਈਏ। ਅੱਗ ਲਾਉਣ ਦੇ ਨਾਲ ਸਾਡਾ ਪ੍ਰਦੂਸ਼ਣ ਮਤਲਬ ਕਿ ਬਹੁਤ ਜ਼ਿਆਦਾ ਹੁੰਦਾ ਆ, ਜਿਹਦੇ ਨਾਲ ਸਾਡਾ ਜਿਹੜਾ ਬਿਮਾਰੀਆਂ ਫੈਲਦੀਆਂ ਆ। ਤੇ ਇਹੀ ਮਤਲਬ ਕਿ ਸਾਰਿਆਂ ਨੂੰ ਬੇਨਤੀ ਹੈ, ਹਦਾਇਤ ਹੈ ਜਾਂ ਵੀ ਮਤਲਬ ਕਿ ਕੋਈ ਵੀ ਜਿਹੜਾ ਆ ਉਹ ਅੱਗ ਨਾ ਲਾਵੇ।
ਜੀ, ਤੁਸੀਂ ਦੱਸਿਆ ਕਿ ਅਸੀਂ ਵੀ ਇਹੀ ਜਾਗਰੂਕ ਕਰ ਰਹੇ ਹਾਂ ਕਿ ਅੱਗ ਨਾ ਲਾਓ। ਜਿਹੜੇ ਅੱਗ ਨਹੀਂ ਲਾ ਰਹੇ, ਇੱਕ ਇਕੱਲੇ ਵਿਜੇ ਕੁਮਾਰ ਧੀਰ ਸਾਹਿਬ ਨਹੀਂ ਹੈ ਆਪਣੇ ਇਕੱਲੇ ਹਲਕੇ ਕੋਟ ਈਸੇ ਖਾਂ ਦੇ ਵਿੱਚ, ਹੋਰ ਵੀ ਬਹੁਤ ਸਾਰੇ ਹਲਕਿਆਂ ਦੇ ਵਿੱਚ ਬਹੁਤ ਸਾਰੇ ਲੋਕ ਹੈ ਜਿਹੜੇ ਅੱਗ ਨਹੀਂ ਲਾਉਂਦੇ, ਔਰ ਅਸੀਂ ਉਹਨਾਂ ਨੂੰ ਲੋਕਾਂ ਦੇ ਸਾਹਮਣੇ, ਆਮ ਕਿਸਾਨਾਂ ਦੇ ਸਾਹਮਣੇ ਲਿਜਾ ਕੇ ਉਹਨਾਂ ਨੂੰ ਵੀ ਸੁਚੇਤ ਕਰ ਸਕਦੇ ਹਾਂ, ਉਹਨਾਂ ਨੂੰ ਵੀ ਚੇਤਨ ਦੇ ਸਕਦੇ ਹਾਂ, ਉਹਨਾਂ ਨੂੰ ਵੀ ਜਾਗਰੂਕ ਕਰ ਸਕਦੇ ਹਾਂ ਕਿ ਭਾਈ ਜੇ ਇਹ ਨਹੀਂ ਲਾਉਂਦੇ ਤਾਂ ਤੁਸੀਂ ਕਿਉਂ ਲਾਉਣੇ, ਤੁਹਾਡੀ ਕੀ ਮਜਬੂਰੀ ਹੈ?
ਜੀ ਜੀ, ਤੇ ਤੁਸੀਂ ਹਾਂਜੀ ਹਾਂਜੀ, ਤੁਸੀਂ ਵੀ ਨਾ ਲਾਓ। ਅਸੀਂ ਤੇ ਇਹੀ ਕਹਿੰਦੇ ਆ, ਉਹਨਾਂ ਨੂੰ ਐਪਰੀਸ਼ੀਏਟ ਵੀ ਕਰਦੇ ਆ ਕਿ ਤੁਸੀਂ ਬਹੁਤ ਹੀ ਵਧੀਆ ਕੰਮ ਕਰ ਰਹੇ ਜੇ, ਜਿਹਦੇ ਨਾਲ ਸਾਡੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਜਿਹੜੇ ਅੱਛੇ ਜਿਹੜੇ ਇਹਦੇ ਗੁਣ ਆ ਉਹ ਇਹਦੇ ਵਿੱਚ ਹੀ ਨੈਚੁਰਲ ਰਹਿੰਦੇ ਆ ਜਿਹਦੇ ਨਾਲ ਸਾਨੂੰ ਜ਼ਿਆਦਾ ਪੈਸਟੀਸਾਈਡ ਦੀ, ਨਾ ਜ਼ਿਆਦਾ ਮਤਲਬ ਕਿ ਇਨਸੈਕਟੀਸਾਈਡ ਦੀ, ਕਿਸੇ ਚੀਜ਼ ਦੀ ਵੀ ਇਸ ਤਰ੍ਹਾਂ ਦੀ ਜ਼ਰੂਰਤ ਨਹੀਂ ਪੈਂਦੀ ਨਹੀਂ, ਅਸੀਂ ਇਸ ਦੇ ਬਾਰੇ 'ਚ ਸੁਚੇਤ ਕਰ ਰਹੇ ਹਾਂ ਸਾਰਿਆਂ ਨੂੰ।
ਜੀ ਜੀ ਜੀ। ਅੱਛਾ ਜੀ।
ਸੁਚੇਤ ਕਰ ਰਹੇ ਹਾਂ ਕਿ ਜਿਹੜੀ ਅੱਗ ਲਾਉਣੀ ਆ ਉਹ ਮਾੜੀ ਚੀਜ਼ ਆ, ਵਾਤਾਵਰਨ ਖਰਾਬ ਹੁੰਦਾ।
ਠੀਕ ਹੈ ਜੀ। ਜਿਸ ਤਰ੍ਹਾਂ ਕਿ ਸਾਨੂੰ ਡੀਐਸਪੀ ਸਰਬਜੀਤ ਸਿੰਘ ਜੀ ਉਹਨਾਂ ਨੇ ਦੱਸਿਆ ਕਿ ਉਹ ਵੀ ਸੁਚੇਤ ਹੀ ਕਰ ਰਹੇ ਨੇ। ਇੱਕ ਅਸੀਂ ਆਪਣੇ ਇਸ ਮਾਧਿਅਮ ਰਾਹੀਂ ਜ਼ਰੂਰ ਬੇਨਤੀ ਕਰਨੀ ਚਾਹਾਂਗੇ ਕਿ ਜੇ ਸਾਡੇ ਮਿੱਤਰ ਕੀੜੇ ਸਾੜਨ ਦੇ ਨਾਲ ਮਰਦੇ ਨੇ, ਜਿਸ ਤਰ੍ਹਾਂ ਧੀਰ ਸਾਹਿਬ ਉਹਨਾਂ ਨੇ ਦੱਸਿਆ ਕਿ ਸਾਨੂੰ ਜਿਹੜੀਆਂ ਰੇਹਾਂ ਸਪਰੇਹਾਂ ਤੇ ਉਹਨਾਂ ਜ਼ਿਆਦਾ ਖਰਚਾ ਕਰਨਾ ਪੈਂਦਾ ਹੈ। ਉਹਨਾਂ ਨੇ ਇੱਕ ਨਾਲ ਹੋਰ ਵੀ ਸੁਝਾਅ ਦਿੱਤਾ ਕਿ ਜਿਹੜੀ ਛੋਟੇ ਜ਼ਿਮੀਂਦਾਰ ਆ ਉਹਨਾਂ ਨੂੰ ਜ਼ਰੂਰ ਮੁਸ਼ਕਲ ਆਉਂਦੀ ਹੈ, ਜਿਹੜੇ 2 ਤੋਂ 4, 5, 7 ਕਿੱਲਿਆਂ ਵਾਲੇ ਜ਼ਿਮੀਂਦਾਰ ਆ, 10 ਕਿੱਲਿਆਂ ਵਾਲੇ ਜ਼ਿਮੀਂਦਾਰ ਆ, ਉਹਨਾਂ ਨੂੰ ਮੁਸ਼ਕਲ ਆਉਂਦੀ ਕਿਉਂਕਿ ਸੰਦ ਵੱਡੇ ਹੋ ਗਏ, ਟਰੈਕਟਰ ਵੱਡੇ ਲਿਆਉਣੇ ਪੈਂਦੇ ਨੇ। ਉਹਨਾਂ ਲਈ ਸਰਕਾਰ ਜਿਹੜੀ ਹੈਗੀ ਆ ਉਹ ਕੋਈ ਨਾ ਕੋਈ ਪ੍ਰਬੰਧ ਇਸ ਤਰ੍ਹਾਂ ਦਾ ਕਰੇ ਕਿ ਉਹਨਾਂ ਨੂੰ ਬਿਜਾਈ ਦਾ ਜਾਂ ਉਹਨਾਂ ਨੂੰ ਵਹਾਈ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ ਅੱਗ ਲਾਉਣ ਦੀ ਜ਼ਰੂਰਤ ਨਾ ਪਵੇ। ਧੰਨਵਾਦ ਜੀ।